ਹਿੰਦੇਸ਼ੀ টিআরপি ਨਹੀਂ ভরসা ਆਪਕਾ ਇਹ ਸੱਚੇ ਪਾਤਸ਼ਾਹ ਦਾ ਦਰ ਜੀ ਔਰ ਇਹ ਉਹ ਦਰਵਾਜ ਜੋ ਸ਼ਰਨ ਆਵੇ ਤੇ ਸੰਕੰਠ ਲਾਵੇ ਇਹ ਬਿਰத் ਸੁਆਮੀ ਸੰਦਾ ਸੱਚੇ ਪਾਤਸ਼ਾਹ ਦਾ ਦਰ ਹਮੇਸ਼ਾ ਮਜਲੂਮਾਂ ਦੇ ਲਈ ਢੀਂਗਾ ਭੈਣਾ ਦੇ ਲਈ ਖੜਿਆ ਵਾ ਉਹਨਾਂ ਦਾ ਸਹਾਰਾ ਬਣਿਆ ਜੀ ਔਰ ਜੋ ਵੀ ਅੱਜ ਮੇਰੀਆਂ ਭੈਣਾਂ ਨੇ ਢੀਂਗਾ ਨੇ ਆਣ ਕੇ ਸੱਚੇ ਪਾਤਸ਼ਾਹ ਦੇ ਦਰਕਰ ਦੇ ਆਣ ਕੇ ਫਰਿਆਦ ਕੀਤੀ ਆ ਗੁਰੂ ਹਰਗੋਬਿੰਦ ਪਾਸ਼ਾ ਦੇ ਦਰ ਘਰ ਤੇ ਤੋਂ ਉਹਨਾਂ ਦਾ ਦਰਦ ਬਹੁਤ ਵੱਡਾ ਜੀ ਔਰ ਦਰਦ ਇਹ ਸਾਰੇ ਪੰਜਾਬ ਨੂੰ ਸਾਰੇ ਪੰਥ ਨੂੰ ਔਰ ਮੈਂ ਪੰਥ ਦੀ ਗੱਲ ਨਹੀਂ ਕਰਦਾ ਜਿੰਨੇ ਵੀ ਧਰਮ ਦੇ ਲੋਕ ਆ ਉਹ ਭਾਵੇਂ ਕਿਸੇ ਵੀ ਧਰਮ ਦੇ ਆ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਆ ਰੱਬੀ ਗੁਣਾ ਨੂੰ ਪਿਆਰ ਕਰਨ ਵਾਲੇ ਆ ਉਹਨਾਂ ਨੂੰ ਇਸ ਧੀ ਦੀ ਫਰਿਆਦ ਜ਼ਰੂਰ ਸੁਣਨੀ ਚਾਹੀਦੀ ਆ ਔਰ ਜੋ ਕੁਝ ਵੀ ਉਸ ਬੱਚੀ ਨੇ ਕਿਹਾ ਥੋੜੇ ਸਮੇਂ ਬਾਅਦ ਤੁਹਾਨੂੰ ਸਾਰਾ ਕੁਝ ਮਿਲ ਜਾਊਗਾ ਜੋ ਅਸੀਂ ਕਿਹਾ ਉਹ ਵੀ ਤੁਹਾਨੂੰ ਮਿਲ ਜਾਊਗਾ ਪਰ ਮੈਂ ਸੱਚੇ ਪਾਤਸ਼ਾਹ ਦੇ ਦਰ ਦੇ ਸੇਵਕ ਹੋਣ ਦੇ ਨਾਤੇ ਤੇ ਕਹਿਣਾ ਵਾ ਕਿ ਸ੍ਰੀ ਅਕਾਲ ਤਖਤ ਸਾਹਿਬ ਮਜਲੂਮਾਂ ਲਈ ਖੜਿਆ ਵਾ ਹਮੇਸ਼ਾ ਖੜਿਆ ਵਾ ਗੁਰੂ ਦਾ ਪੰਥ ਖੜਿਆ ਵਾ ਤੇ ਸ੍ਰੀ ਅਕਾਲ ਤਖਤ ਸਾਹਿਬ ਇਸ ਮਜਲੂਮ ਧੀ ਵਾਸਤੇ ਸਾਡੀ ਭੈਣ ਵਾਸਤੇ ਜ਼ਰੂਰ ਖੜੂਗਾ ਬਾਕੀ ਜੋ ਗੱਲਬਾਤ ਹੋਈ ਆ ਉਹ ਤੁਹਾਨੂੰ ਹੁਣੇ ਸਾਰੀ ਇਹ ਰਿਲੀਜ਼ ਕਰ ਦੇਣਗੇ ਮੈਂ ਤੇ ਦੁਨੀਆ ਭਰ ਦੇ ਜਿਹੜੇ ਇਨਸਾਫ ਪਸੰਦ ਲੋਕ ਆ ਉਹਨਾਂ ਨੂੰ ਇਹ ਆਖਦਾ ਵਾਂ ਕਿ ਤੁਸੀਂ ਜ਼ਰੂਰ ਇਹਨਾਂ ਗੱਲਾਂ ਤੇ ਗੌਰ ਕਰੋ ਕਿਉਂਕਿ ਬਾਬਾ ਸ਼ੇਖ ਫਰੀਦ ਸਾਹਿਬ ਦੇ ਬਚਨ ਨੇ ਨਾ ਬਈ ਫਰੀਦਾ ਲੋੜ ਹੈ ਦਾਖ ਬਜੂਰੀਆਂ ਕਿੱਕਰ ਬੀਜੈ ਜੱਟ ਠੰਡਾ ਓਨ ਕਤਾਇੰਦਾ ਪੈਂਦਾ ਲੋੜ ਹੈ ਪੱਟ ਇਹੋ ਜੇ ਬਿਰਤੀ ਦੇ ਲੋਕ ਜਿਹੜੇ ਸਾਡੀਆਂ ਧੀਆਂ ਭੈਣਾਂ ਪ੍ਰਤੀ ਇਹੋ ਜੀ ਸੋਚ ਰੱਖਦੇ ਆ ਇਨਾਂ ਦੀ ਜੇ ਪੁਸ਼ਪ ਪਨਾਹੀ ਕਰਾਂਗੇ ਤੇ ਜਿਵੇਂ ਬਾਬਾ ਫਰੀਦ ਜੀ ਨੇ ਆਖਿਆ ਨਾ ਕਿ ਕਿਕਰਾਂ ਬੀਜ ਕੇ ਬਜਨੌਰ ਦੀਆਂ ਦਾਖਾਂ ਨਹੀਂ ਖਾਧੀਆਂ ਜਾ ਸਕਦੀਆਂ ਇਹ ਮਾੜੀ ਬਿਰਤੀ ਵਾਲੇ ਲੋਕਾਂ ਦੀ ਕੋਈ ਵੀ ਪੁਸ਼ਪ ਪਨਾਹੀ ਕਰੇ ਉਹਦੇ ਨਾਲ ਕਿਸੇ ਦਾ ਨਹੀਂ ਭਲਾ ਹੋਣਾ ਕਿਸੇ ਸਮਾਜ ਦਾ ਨਹੀਂ ਹੋਣਾ ਕਿਸੇ ਧਰਮ ਦਾ ਨਹੀਂ ਹੋਣਾ ਔਰ ਇਸ ਮਸਲੇ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਇੱਕ ਮੁੱਠ ਹੋਣਾ ਚਾਹੀਦਾ ਪੰਜਾਬ ਦੀ ਇੱਕ ਸਾਈਕੀ ਆ ਸਾਡੇ ਪੰਥ ਦੀ ਵੀ ਆ ਅਸੀਂ ਇਹ ਸਮਝਦੇ ਹਾਂ ਆਪਣੇ ਤੋਂ ਛੋਟੀਆਂ ਸਾਡੀਆਂ ਧੀਆਵਾਂ ਬਰਾਬਰ ਦੀਆਂ ਭੈਣਾਂ ਵਾਂ ਵੱਡੀਆਂ ਸਾਡੀਆਂ ਮਾਵਾਂ ਵਾਂ ਜਿਸ ਪੰਜਾਬ ਦੀ ਧਰਤੀ ਤੇ अनेकाਵਰੀ ਮਜਲੂਮਾਂ ਲਈ ਇਥੋਂ ਜਥੇ ਜਾਂਦੇ ਰਹੇ ਹੁਣ ਸਹਬਜ਼ਾਦਾ ਬਾਬਾ ਜੀ ਸਿੰਘ ਬੱਸੀ ਪਠਾਣਾ ਦੇ ਹਾਕਮ ਦੇ ਨਾਲ ਕੱਲ ਹੀ ਲੜੇ ਹਦੋਂ ਆਨੰਦਪੁਰ ਸਾਹਿਬ ਦੇ ਨੇੜੇ ਕਿਉਂਕਿ ਉਹ ਇੱਕ ਗਰੀਬ ਦੀ ਪਤਨੀ ਨੂੰ ਲੈ ਗਿਆ ਧੱਕਾ ਆਇਆ ਤੋ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ ਦਰ ਕਰ ਹਮੇਸ਼ਾ ਧੱਕੇ ਦੇ ਖਿਲਾਫ ਖੜਿਆ ਵਾ ਤੇ ਖੜੂਗਾ ਬਾਕੀ ਭੈਣਾ ਹੁੰਦੀਆਂ ਤੁਸੀਂ ਉਹਨਾਂ ਨਾਲ ਵੀ ਗੱਲ ਕਰ ਲਿਓ ਬਾਕੀ ਜੋ ਅੰਦਰ ਗੱਲਬਾਤ ਹੋਈ ਉਹ ਥੋੜੇ ਸਮੇਂ ਤੁਹਾਡੇ ਸਾਹਮਣੇ ਆਜੂਗੀ ਵਾਹਿਗੁਰੂ ਜੀ ਕਾ ਖਾਲਸਾ ਸਿੱਖਾਂ ਨੂੰ ਲੱਗਦਾ ਇਹ ਕਈ ਪਰਿਵਾਰਾਂ ਹਾਂਗੇ ਕਿ ਦੁਬਾਇਆ ਜਾ ਰਿਹਾ ਉਹ ਮੈਲਾ ਕਹਿ ਰਹੀ ਹੈ ਕਿ ਮੈਨੂੰ ਮਾਰਨ ਦੀ ਧਮਕੀ ਦਿੱਤੀ ਜਾ ਰਹੀ ਉਹ ਵੀ ਜੋ ਵੀ ਉਹਨਾਂ ਨੇ ਆਖਿਆ ਨਾ ਜੀ ਮੈਂ ਸੁਣਿਆ ਜਾਂ ਮੈਂ ਜੋ ਗੱਲ ਕੀਤੀ ਆ ਜੀ ਉਹ ਤੁਹਾਡੇ ਸਾਹਮਣੇ ਥੋੜੇ ਸਮੇਂ 'ਚ ਤੁਹਾਡੇ ਇਕੱਲੇ-ਇਕੱਲੇ ਦੇ ਕੋਲ ਹੁਣੇ ਗੱਲ ਪਾਉਣੀ ਹੈ ਮੇਰਾ ਨਾਮ ਕੋਰਤ ਸਿੰਘ ਜਵਾਰਦੀ ਹੈਗਾ ਸਿਮਰਨਜੀਤ ਸਿੰਘ ਮਾਨ ਮੇਰੇ ਨਾਲ ਨੇ ਅੱਜ ਅਸੀਂ ਇਸ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਹੈਗੇ ਆ ਜਿਹੜੀਆਂ ਕੱਲ ਇੱਕ ਪਾਸਟਰ ਵਰਜਿੰਦਰ ਦੇ ਉੱਤੇ ਇੱਕ ਕੇਸ ਦੇ ਵਿੱਚ ਕਨਵਿਕਸ਼ਨ ਆਈ ਹੈਗੀ ਆ 2018 ਇੱਕ ਕੇਸ ਹੋਰ ਹੈ ਇੱਕ ਕੇਸ ਹੋਰ ਹੈਗਾ ਜਿਹਦੇ ਵਿੱਚ ਵਰਜਿੰਦਰ ਪਾਸਟਰ ਨੇ ਇੱਕ ਬੱਚੀ ਦੇ ਨਾਲ ਮੋਲਸਟੇਸ਼ਨ ਕੀਤੀ ਸੀ ਜਿਹਦੇ ਤੇ ਪਾਸਕੋ ਐਕਟ ਐਡ ਹੋਇਆ ਉਹ ਬੱਚੀ ਸਾਡੇ ਨਾਲ ਹੈਗੀ ਆ ਇੱਕ ਤੁਸੀਂ ਵੀਡੀਓ ਹੋਰ ਦੇਖੀ ਹੈਗੀ ਆ ਜਿਹਦੇ ਚ ਸੀਸੀਟੀਵੀ ਦੇ ਇੱਥੇ ਇੱਕ ਔਰਤ ਦੇ ਨਾਲ ਮਾਰਕਟਾਈ ਕੀਤੀ ਜਾਂਦੀ ਹੈ ਉਹ ਬੀਬੀ ਵੀ ਅੱਜ ਸਾਡੇ ਨਾਲ ਨੇ ਇਹ ਸਾਰੇ ਜਾਣੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਏ ਨੇ ਕਿਉਂਕਿ ਇਹਨਾਂ ਨੇ ਬਹੁਤ ਸਾਰੇ ਅਫਸਰਾਂ ਦੇ ਦਰਵਾਜ਼ੇ ਖੜਕਾਏ ਨੇ ਕਿਤੇ ਗੱਲ ਸੁਣੀ ਗਈ ਕਿਤੇ ਨਹੀਂ ਸੁਣੀ ਗਈ ਜਿਹੜੀ ਉਹ ਪੁਰਾਣੀ ਰੀਤ ਹੈਗੀ ਆ ਢੀ ਚਾਹੇ ਹਿੰਦੂ ਦੀ ਹੋਵੇ ਸਿੱਖ ਦੀ ਹੋਵੇ ਮੁਸਲਮਾਨ ਦੀ ਹੋਵੇ ਉਹਦੀ ਰੱਖਿਆ ਕਰਨਾ ਖਾਲਸੇ ਦਾ ਫਰਜ਼ ਹੈ ਉਸ ਰੀਤ ਦੇ ਉਸ ਰੀਤ ਨੂੰ ਮੱਧੇ ਰੰਗ ਨਜ਼ਰ ਰੱਖਦੇ ਹੋਏ ਅੱਜ ਇਹ ਭੈਣਾ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੀਆਂ ਨੇ ਜਥੇਦਾਰ ਸਾਹਿਬ ਨੂੰ ਇਹਨਾਂ ਨੇ ਅਰਦਾਸ ਕੀਤੀ ਹੈਗੀ ਆ ਤੇ ਜਥੇਦਾਰ ਸਾਹਿਬ ਨੇ ਇਹਨਾਂ ਦੇ ਹੱਕ ਦੇ ਵਿੱਚ ਖੜਨ ਦਾ ਤੇ ਹਰ ਜਿਹੜੀ ਮੌਨਕਨ ਸਹਾਇਤਾ ਹੋਏਗੀ ਹਰ ਉਸ ਅਫਸਰ ਹਰ ਉਸ ਅ ਜਗਾ ਗੱਲ ਕਰਨ ਦੀ ਉਹਨਾਂ ਨੇ ਜਿਹੜਾ ਹੈਗਾ ਇਹ ਸਵੈਸ਼ਣ ਦਿੱਤਾ ਹੈਗਾ ਤੇ ਉਹ ਇਹਨਾਂ ਦੇ ਨਾਲ ਖੜੇ ਨੇ ਬਾਕੀ ਹੁਣ ਤੁਸੀਂ ਜਿਹੜੇ ਵੀ ਸਵਾਲ ਕਰਨੇ ਨੇ ਉਹ ਭੈਣਾ ਨਾਲ ਕਰ ਸਕਦੇ ਹੋ ਸਿਮਰਨਜੀਤ ਸਿੰਘ ਮਾਨ ਇਸ ਇਸ ਚੀਜ਼ ਦੇ ਵਿੱਚ Hindu ਤੇ Sikh ਜੱਥੇਬੰਦੀ ਆ ਇਹ ਬਹੁਤ ਵਧੀਆ ਗੱਲ ਹੋਈ ਆ ਅੱਜ ਅਸੀਂ ਅਕਾਲ ਤਖਤ ਸਾਹਿਬ ਖੜੇ ਆ ਸਿਮਰਨਜੀਤ ਸਿੰਘ ਮਾਨ ਇਹ ਹਿੰਦੂ ਜੱਥੇਬੰਦੀ ਤੋਂ ਨੇ ਮੈਂ ਸਿੱਖ ਜੱਥੇਬੰਦੀ ਤੋਂ ਆ ਇੱਕ ਇਹ ਬਹੁਤ ਵਧੀਆ ਨਵੀਂ ਸ਼ੁਰੂਆਤ ਹੋਈ ਹੈ ਕਿ ਹਿੰਦੂ ਸਿੱਖ ਜੱਥੇਬੰਦੀਆਂ ਇੱਕ ਸਟੇਜ ਤੇ ਆ ਰਹੀਆਂ ਨੇ ਪੰਜਾਬ ਦੇ ਪੰਜਾਬ ਦੇ ਭਲੇ ਦੇ ਲਈ ਹਾਂਜੀ ਅਸੀਂ ਸਿੱਖ ਸਾਹਿਬ ਬਾਬਾ ਜੀ ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਆ ਜੀ ਅਸੀਂ ਦਰਬਾਰ ਸਾਹਿਬ ਆਏ ਸੀਗੇ ਆਪਣੀ ਆਸ ਲੈ ਕੇ ਆਏ ਸੀ ਸਾਨੂੰ ਇਹਨਾਂ ਨੇ ਜਥੇਦਾਰ ਸਾਹਿਬ ਨੇ ਬਹੁਤ ਹੌਸਲਾ ਦਿੱਤਾ ਕਿ ਤੁਹਾਡੇ ਨਾਲ ਹੈ ਪੂਰਾ ਪੰਜਾਬ ਤੁਹਾਡੇ ਨਾਲ ਹੈ ਸਾਡੀ ਪ੍ਰਸ਼ਾਸਨ ਨੇ ਪਹਿਲਾਂ ਕੋਈ ਨਹੀਂ ਸੁਣੀ ਨਾ ਕਿਸੇ ਪੁਲਿਸ ਨੇ ਸੁਣੀ ਸਾਡੀ ਕਪੂਰਥਲਾ ਪੁਲਿਸ ਨੇ ਕੋਈ ਨਹੀਂ ਸੀ ਸੁਣੀ ਜਦੋਂ ਅੱਜ ਇਹਨਾਂ ਦੇ ਕੋਲ ਆਏ ਸਾਨੂੰ ਹੌਸਲਾ ਦਿੱਤਾ ਇਹਨਾਂ ਨੇ ਕਾਲ ਵੀ ਕਰਨਗੇ ਔਰ ਸਾਨੂੰ ਬਹੁਤ ਸਾਰਾ ਹੌਸਲਾ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਹਨਾਂ ਦੇ ਕਿ ਸਾਨੂੰ ਅੱਜ ਨਾਲ ਨੇ ਬਾਕੀ ਅਸੀਂ ਬਹੁਤ ਜਿਹੜਾ ਇਹ ਕ੍ਰਿਸ਼ਨ ਭਾਈ ਜਰ ਨੂੰ ਬਦਨਾਮ ਕਰ ਰੱਖਿਆ ਬਲਜਿੰਦਰ ਪਾਸਟਰ ਨੇ ਉਹ ਉਸ ਨਾਮ ਤੇ ਉਹ ਕਲੰਕ ਸੀ ਜਰ ਬਲਜਿੰਦਰ ਪਾਸਟਰ ਨੂੰ ਕਲੰਕ ਸੀਗਾ ਇੱਕ ਬਲਜਿੰਦਰ ਪਾਸਟਰ ਇੱਕ ਕ੍ਰਿਸ਼ਨ ਧਰਮ ਦੇ ਨਾਮ ਤੇ ਉਹ ਕਲੰਕ ਸੀਗਾ ਇੱਕ ਜਾਦੂਗਰ ਸੀਗਾ ਲੋਕਾਂ ਨਾਲ ਉਹ ਝਾਂਸੇ ਦੇ ਕੇ ਉਹਨਾਂ ਨੂੰ ਆਪਣੇ ਪਲੇਸ ਬਣਾ ਕਰਦਾ ਸੀਗਾ ਜੀ ਤੇ ਉੱਥੇ ਜਾ ਕੇ ਉਹ ਪਲਾਨ ਕਰਦਾ ਸੀਗਾ ਵੀ ਬੀਲ ਚੇਅਰ ਤੇ ਬਹਿ ਜਾਏ ਕੋਈ ਹਸਪੀਟਲ ਚ ਬੰਦਾ ਵੀ ਕਹਿੰਦਾ ਮੈਂ ਠੀਕ ਕਰਦਾ ਪਰ ਇਦਾਂ ਦਾ ਕੁਝ ਨਹੀਂ ਸੀਗਾ ਸਭ ਝੂਠ ਸੀਗਾ ਉਹ ਅੰਦਰ ਜਿਹੜਾ ਚਰਚ ਦੇ ਅੰਦਰ ਕੰਮ ਚੱਲਦਾ ਸੀਗਾ ਉੱਥੇ ਕੁੜੀਆਂ ਨੂੰ ਛੇੜ ਛਾੜ ਕਰਨੀ ਮੈਂ ਮੀਡੀਆ ਸਾਹਮਣੇ ਦੱਸ ਨਹੀਂ ਸਕਦਾ ਜਿਹੜੇ ਉੱਥੇ ਕੰਮ ਚੱਲਦੇ ਨੇ ਸਾਡੀਆਂ ਹੋਰ ਭੈਣਾਂ ਬਹੁਤ ਨੇ ਜਿਹੜੀਆਂ ਉੱਥੇ ਤੰਗ ਪਰੇਸ਼ਾਨ ਨੇ ਹੁਣ ਉਥੋਂ ਨਿਕਲ ਕੇ ਬਾਹਰ ਨਿਕਲਣਗੇ ਸਾਨੂੰ ਬਹੁਤ ਸਾਰੀਆਂ ਭੈਣਾਂ ਸਾਡੇ ਸਾਹਮਣੇ ਆਣ ਗਈਆਂ ਕੁੜੀ ਮੁੰਡਾ ਜਿਹੜਾ ਜਿਹਦੇ ਕਰਕੇ ਲੜਾਈ ਸ਼ੁਰੂ ਹੋਈ ਸੀ ਉਹਨਾਂ ਨੂੰ ਕੁੱਟ ਮਾਰ ਸ਼ੁਰੂ ਉਹਨਾਂ ਨੇ ਹੈਲਪ ਮੰਗੀ ਸੀ ਇੱਕ ਜਿਹੜੀ ਵੀਡੀਓ ਤੁਸੀਂ ਕੈਮਰੇ ਰਾਹੀਂ ਦੇਖੀ ਵੀ ਸੀ ਜੀ ਉਹਦੇ ਵਿੱਚ ਉਹਨਾਂ ਤੋਂ ਹੈਲਪ ਮੰਗੇ ਇਹਨਾਂ ਭੈਣ ਤੋਂ ਰਣਜੀਤ ਤੋਂ ਹੈਲਪ ਮੰਗੀ ਸੀ ਉਹਨਾਂ ਨੇ ਉਹ ਤੋਂ ਬਾਅਦ ਜਦੋਂ ਪਾਸਟਰ ਦੀ ਮੀਡੀਆ ਸਾਹਮਣੇ ਵੀਡੀਓ ਵਾਇਰਲ ਹੋਈ ਕੁੱਟ ਵਾਲੀ ਲੈਪਟਾਪ ਮਾਰਦੇ ਦੀ ਉਹ ਤੋਂ ਬਾਅਦ ਪਤਾ ਲੱਗਿਆ ਕਿ ਇਹ ਪਾਸਟਰ ਪਾਸਟਰ ਨਹੀਂ ਇਹ ਇੱਕ ਕਟਿਆ ਇਨਸਾਨ ਹੈ ਕਿ ਕਿਵੇਂ ਕੁੜ ਦਾ ਨਜ਼ਰ ਆ ਰਿਹਾ ਕੋਈ ਵੀ ਧਰਮ ਇਤਾਂ ਦਾ ਨਹੀਂ ਕਰਦਾ ਨਾ ਵੀ ਸਾਡੇ ਧਰਮ ਚ ਤਾਂ ਵੈਸੇ ਹੈ ਹੀ ਨਹੀਂ ਕਿ ਇਦਾਂ ਦੇ ਕੋਈ ਯੋਗ ਕਰੇ ਹੁਣ ਉਹਨੂੰ ਕੱਲ ਅਦਾਲਤ ਨੇ ਸਜ਼ਾ ਦਿੱਤੀ ਹੈ ਪਟਿਆਲੇ ਜੇਲ੍ਹ ਚ ਭੇਜ ਚੁੱਕਿਆ ਤੇ ਉਹ ਇੱਕ ਤਰੀਕ ਨੂੰ ਸਜ਼ਾ ਦੱਸੀ ਜਾਊਗੀ ਉਹ 10 ਸਾਲ ਦੀ ਹੈ 20 ਸਾਲ ਦੀ ਹੈ ਉਹ ਦੱਸਿਆ ਜਾਊਗਾ ਮਾਨਿਕ 1 ਅਪ੍ਰੈਲ ਨੂੰ ਬਾਕੀ ਤੁਸੀਂ 2 ਮਿੰਟ ਤੁਸੀਂ ਗੱਲ ਕਰ ਸਕਦੇ 1 35 ਕਰ ਦਵਾ ਪਖੰਡਵਾਦ ਜਿਹੜਾ ਹੈਗਾ ਪੰਡੇਰਾਵਾਦ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਫੈਲਿਆ ਹੋਇਆ ਜਿਹੜਾ ਪਾਸਟਰ ਬਰਜੰਦਰ ਹੈਗਾ ਇਹਨੇ ਈਸਾਈਤ ਨੂੰ ਵੀ ਕਲੰਕਿਤ ਕੀਤਾ ਬਲਾਕਕਾਰੀ ਪਾਸਟਰ ਬਰਜੰਦਰ ਹੈ ਪਰ ਕਲੰਕਤ ਸਹਾਇਤ ਹੋ ਗਈ ਅਸੀਂ ਬੇਨਤੀ ਕਰਦੇ ਹਾਂ ਸਾਈਆਂ ਨੂੰ ਵੀ ਸਾਈ ਭਾਰੇ ਚਾਰੇ ਵਿਚਾਰੇ ਨੂੰ ਵੀ ਕਿਉਂਕਿ ਤੁਹਾਡੇ ਧਰਮ ਦਾ ਮਾਮਲਾ ਆ ਤੁਹਾਨੂੰ ਇਸ ਤੇ ਸੰਗਿਆਨ ਲੈਣਾ ਚਾਹੀਦਾ ਤੁਹਾਨੂੰ ਵੀ ਇਸ ਲੜਾਈ ਦੇ ਵਿੱਚ ਨਾਲ ਆਣਾ ਚਾਹੀਦਾ ਤੇ ਇੱਕ ਬੇਨਤੀ ਹੋਰ ਕਰਦਾ ਕਿਸੇ ਵੀ ਇੱਕ ਇੱਕ ਸਾਡੇ ਕੋਲ ਵੀਡੀਓ ਹੋਰ ਆਈ ਹੈ ਇੱਕ ਭੈਣ ਦੇ ਲੱਥਾਂ ਮਾਰੀਆਂ ਗਈਆਂ ਉਸੇ ਡੇਰੇ ਦੇ ਵਿੱਚ ਮੈਂ ਉਹਨੂੰ ਚਰਚ ਨਹੀਂ ਕਵਾਂਗਾ ਸੀਨੇ ਦੇ ਵਿੱਚ ਲੱਤਾਂ ਮਾਰੀਆਂ ਗਈਆਂ ਉਹ ਭੈਣ ਇੰਨੀ ਡਰੀ ਹੋਈ ਆ ਇਹ ਪਾਸਟਰ ਵੱਲੋਂ ਇਹ ਜੀ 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 ਐਸੇ ਪਾਸਟਰ ਵੱਲੋਂ ਮੈਂ ਉਸ ਭੈਣ ਨੂੰ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਹਾਂ ਵੀ ਪੁੱਤਰ ਤੇਰੀ ਆਵਾਜ਼ ਸਾਡੇ ਤੱਕ ਪਹੁੰਚੀ ਸੀ ਪਰ ਅਸੀਂ ਤੇਰੇ ਤੱਕ ਪਹੁੰਚ ਨਹੀਂ ਕਰ ਸਕੇ ਕਿਉਂਕਿ ਤੂੰ ਡਰੀ ਹੋਈ ਆ ਅੱਜ ਤੇਰਾ ਦੋਖੀ ਸਲਾਖਾਂ ਦੇ ਪਿੱਛੇ ਆ ਪੁੱਤ ਇੱਕ ਵਾਰੀ ਤੂੰ ਸਾਹਮਣੇ ਆ ਤੇਰੇ ਨਾਲ ਖੜੇ ਆ ਹਿੰਦੂ ਜਥੇਬੰਦੀਆਂ ਖੜਨਗੀਆਂ ਸਿੱਖ ਜਥੇਬੰਦੀਆਂ ਖੜਨਗੀਆਂ ਪੰਜਾਬ ਦੀਆਂ ਬਹੁਤ ਜਥੇਬੰਦੀਆਂ ਇੰਨਾ ਬੱਚੀਆਂ ਦੇ ਨਾਲ ਇੰਨਾ ਭੈਣਾਂ ਦੇ ਨਾਲ ਖੜਨ ਨੂੰ ਤਿਆਰ ਨੇ ਤੇ ਲੜ ਕੇ ਲੜਨ ਨੂੰ ਤਿਆਰ ਨੇ ਜਿਹਦੇ ਨਾਲ ਵੀ ਚਾਹੇ ਕਿਸੇ ਗੁਰਦੁਆਰੇ ਦੇ ਵਿੱਚ ਚਾਹੇ ਕਿਸੇ ਮੰਦਰ ਦੇ ਵਿੱਚ ਜਾਂ ਕਿਸੇ ਜਿੱਦਾਂ ਨਨਕਾਣਾ ਸਾਹਿਬ ਦੇ ਵਿੱਚ ਉਹ ਆ ਜਿਹੜਾ ਇਹ ਅਮ ਅ ਅਮਰਤਪਾਲ ਮੈਰੋਂ ਨੇ ਗੱਲ ਗੱਲ ਕੀਤੀ ਸੀ ਕਿਤੇ ਵੀ ਕਿਸੇ ਡੇਰੇ ਚ ਜਾਂ ਕਿਤੇ ਵੀ ਕੋਈ ਏਦਾਂ ਦੀ ਗੱਲ ਹੁੰਦੀ ਹੈਗੀ ਆ ਅਸੀਂ ਖੜੇ ਆ ਅੱਜ ਅਕਾਲ ਤਖਤ ਸਾਹਿਬ ਨੇ ਵੀ ਇਹ ਸਾਨੂੰ ਥਾਪੜਾ ਦਿੱਤਾ ਹੈਗਾ ਕਿ ਲੜੋ ਤੇ ਅਕਾਲ ਤਖਤ ਸਾਹਿਬ ਸਾਡੇ ਪਿੱਛੇ ਖੜਿਆ ਜੀ ਸਾਰੇ ਸਭ ਆਏ ਆ ਉੱਥੇ ਸਾਨੂੰ ਆ ਫ਼ੈਸਲਾ ਦਿੱਤਾ ਗਿਆ ਤਾਂ ਸਪੋਰਟ ਦਿੱਤਾ ਗਿਆ ਕਿ ਜਿਹੜੇ ਸਾਡੇ ਵੱਡੇ ਵੀਰ ਹੈ ਉਹ ਸਾਡੇ ਨਾਲ ਆ ਉਹ ਸਾਨੂੰ ਪੂਛ ਸਪੋਰਟ ਕਰ ਰਹੇ ਹੈਗੇ ਚਾਹੇ ਪ੍ਰਸ਼ਾਸਨ ਕੋਰਟ ਦੇ ਹੋਵੇ ਚਾਹ ਕਿਸੇ ਵੀ ਤੌਰ ਤੇ ਹੋਵੇ ਉਹਨਾਂ ਨੇ ਸਾਨੂੰ ਆ ਕੇ ਕਿ ਪੂਰੀ ਜੱਥੇਬੰਦੀ ਸਿੱਖ ਜੱਥੇਬੰਦੀ ਸਾਡੇ ਨਾਲ ਹੈ ਮੈਡਮ ਤੁਸੀਂ ਜਿਸ ਤਰੀਕੇ ਨਾਲ ਬੱਤਾਂ ਦਿੱਤੀਆਂ ਹੋਈਆਂ ਤੁਸੀਂ ਕਿਵੇਂ ਵੇਖਦੇ ਹੋ ਕਿ ਕੀ ਇਹਦੇ ਵਿੱਚ ਗਲਤ ਰਿਹਾ ਸਰ ਪਹਿਲੀ ਗੱਲ ਜਿਹੜਾ ਪ੍ਰੋਫੈਸਰ ਵਿਜਿੰਦਰ ਸਿੰਘ ਹੈ ਉਹ ਸਾਡੇ ਪੂਰੇ 크ਿਸਚੀਅਨਿਟੀ ਉੱਤੇ ਕਲੰਕ ਹੈ ਉਸ ਆਦਮੀ ਨੇ ਪੂਰੀ 크ਿਸਚੀਅਨਿਟੀ ਨੂੰ ਬਦਨਾਮ ਕਰਕੇ ਰੱਖਿਆ ਹੈ ਜਿੱਤੇ ਕਰਕੇ ਸਾਰੇ ਬਦਨਾਮ ਹੋ ਰਹੇ ਹੈ ਕਿਉਂਕਿ ਉਹਨੇ ਇੱਕ ਇੱਕ ਅਰ ਧਰਮ ਦੀ ਆੜ ਦੇ ਵਿੱਚ ਆ ਕੇ ਗਲਤ ਕੰਮ ਕੀਤੇ ਕੁੜੀਆਂ ਦੇ ਨਾਲ ਗਲਤ ਕੀਤਾ ਉਥੇ ਲੇਡੀਜ਼ ਦੇ ਨਾਲ ਮਾਰਕੋਟਾਈ ਕੀਤੀ ਕੁੜੀਆਂ ਦੇ ਨਾਲ ਸੈਕਸ਼ੂਅਲ ਹਰੈਸਮੈਂਟ ਕੀਤੀ ਜੋ ਕਿ ਇੱਕੋ ਨੇ ਧਰਮ ਦੇ ਆੜ ਦੇ ਵਿੱਚ ਕੀਤੀ ਸੀ ਤੁਹਾਡੇ ਮੱਕਦੀਆਂ ਕਿੰਨੀਆਂ ਕੁੜੀਆਂ ਉੱਥੇ ਹੋਰ ਨੇ ਬਹੁਤ ਜ਼ਿਆਦਾ ਲੜਕੀਆਂ ਹੋਰ ਵੀ ਹੈਗੀਆਂ ਉੱਥੇ ਐਂਡਰ ਆਰੀਆਂ ਕੋਈ ਡਰਾਮਾ ਕੋਈ ਸਾਹਮਣੇ ਆ ਰਿਹਾ ਹੈ ਉਹਨਾਂ ਨੂੰ ਬਹੁਤ ਜ਼ਿਆਦਾ ਡਰਾਇਆ ਜਾਂਦਾ ਸੀ ਸਾਫ਼ ਜਿੱਦਾਂ ਮੈਨੂੰ ਕਿਹਾ ਜਾਂਦਾ ਸੀ ਕਿ ਤੇਰੇ ਥ੍ਰੈਟ ਦਿੱਤੇ ਜਾਂਦੇ ਸੀ ਕਿ ਤੁਹਾਡੇ ਪੇਰੈਂਟਸ ਨੂੰ ਮਰਵਾ ਦਾਂਗੇ ਤੁਹਾਡੀ ਫੈਮਿਲੀ ਨੂੰ ਮਰਵਾ ਦਾਂਗੇ ਤੁਹਾਨੂੰ ਮਰਵਾ ਦਾਂਗੇ ਤਫਨਾਤਾਂਗੇ ਉਹੀ ਥ੍ਰੈਟ ਉਹਨਾਂ ਨੂੰ ਵੀ ਦਿੱਤੇ ਜਾਂਦੇ ਸੀ ਸਾਇਆ ਕਿਸ ਤਰ੍ਹਾਂ ਜਾਂਦਾ ਲੜਕੀਆਂ ਕੋਲ ਲਾਲਿਕ ਦੀ ਜਿਹੜੀ ਬਲੇ ਕਨਵਰਟ ਹੋਈ ਸੀ ਉਸ ਤਰ੍ਹਾਂ ਵਿੱਚ ਨਹੀਂ ਸਰ ਐਕਚੁਅਲੀ ਮੈਂ ਖੁਦ 크ਿਸਚੀਅਨਿਟੀ ਦੇ ਵਿੱਚ ਸੀ ਕਿ ਐਂਡ ਉੱਥੇ ਜਿਹੜੇ ਜਾਂਦੇ ਆਪਣੇ ਖੁਦ ਇੱਕ ਫੇਥ ਦੇ ਨਾਲ ਇੱਕ ٹرسٹ ਦੇ ਨਾਲ ਜਾਂਦੇ ਆ ਕਿ ਸ਼ਾਇਦ ਆ ਵੀ ਰੱਬ ਦਾ ਘਰ ਹੈਗਾ ਆ ਬਟ ਆ ਚੀਜ਼ ਅੱਦਾ ਹੈਗੀ ਆ ਕਿ ਉੱਥੇ ਸਿਰਫ ਉਹੀ ਜਿਹੜੀ ਹੈਗੀ ਉਹਨੇ ਡੇਰਾ ਬਣਾ ਰੱਖਿਆ ਸੀ ਜਿੱਥੇ ਸਾਰੀਆਂ ਚੀਜ਼ਾਂ ਗਲਤ ਕਰਦ ਸੀ ਧਰਮ ਦੀ ਆੜ ਦੇ ਵਿੱਚ। ਕ੍ਰਿਸ਼ਨ ਭਾਈਚਾਰਾ ਤੁਹਾਡੇ ਨਾਲ ਅੱਜ ਕੀਤੇ ਨਾ ਹੁਣ ਸਰ। ਸਰ ਅ ਅੱਜ ਸਾਨੂੰ ਕ੍ਰਿਸ਼ਨ ਭਾਈ ਸ਼ਰਾ ਆ ਕੇੰਦਾ ਹੈ ਗਾਇਸ ਕਿ ਤੁਸੀਂ ਇੱਧਰ-ਇੱਧਰ ਜਾ ਕੇ ਹੈਲਪ ਮੰਗਦੇ ਹੋ। ਸਰ ਪਹਿਲੀ ਗੱਲ ਜੇ ਸਾਨੂੰ ਸਾਡੇ 크ਿਸਚੀਅਨਿਟੀ ਦੇ ਸਾਡੇ ਬ੍ਰਦਰਸ ਤੋਂ ਹੀ ਹੈਲਪ ਜੇ ਮਿਲੀ ਹੁੰਦੀ ਕਿ ਸਾਨੂੰ ਆ ਕੇ ਕਿਸੇ ਨੇ ਪੁੱਛਿਆ ਹੁੰਦਾ ਸਾਨੂੰ ਆਨਦੀ ਹੈ ਕਿਸੇ ਤੋਂ ਮਦਦ ਲੈਣ ਦੀ ਲੋੜ ਨਹੀਂ ਸੀ ਪਹਿਲੀ ਗੱਲ ਸਾਨੂੰ ਕਿਹਾ ਗਿਆ ਇਹ ਅਸੀਂ ਸੁਣੀਆ ਵੀ ਆ ਕਿ ਪੰਜਾਬ ਦੇ ਵਿੱਚ ਰਹਿਣ ਵਾਲੀਆਂ ਕੁੜੀਆਂ ਮਾਤਾਵਾਂ ਇਹ ਸਾਰੀਆਂ ਭੈਣਾਂ ਹੈਗੀਆਂ ਆ ਜੋ ਕਿ ਅਸਾਂ ਨੂੰ ਵੀਰਜੀ ਹੋਣਾ ਨੇ ਵੀ ਕਿਹਾ ਆ ਇਸ ਲਈ ਅਸੀਂ ਆਏ ਕਿ ਨਹੀਂ ਕਿ ਹੁਣ ਸਾਨੂੰ 크ਿਸਚਨ ਪਾਈ ਚਰਾ ਕਹਿ ਰਿਹਾ ਵਾ ਕਿ ਤੁਸੀਂ ਮਦਦ ਲਈ ਤੁਸੀਂ ਸਾਡੇ ਕੋਲ ਨਹੀਂ ਆਈ ਪਰ ਉਸ ਟਾਈਮ ਉਹਨਾਂ ਨੇ ਉਹਨਾਂ ਦੀ ਸਪੋਰਟ ਕੀਤੀ ਜੋ ਬੰਦਾ ਕਲਪਸੀ ਜਦ ਅਸੀਂ ਸੱਚ ਦੇ ਲਈ ਆਵਾਜ਼ ਉਠਾਈ ਉਦੋਂ ਸਾਡੇ ਨਾਲ ਕੋਈ ਨਹੀਂ ਖੜਾ ਸੀ ਸਿਵਾਏ ਵੀਰਜੀ ਹੁਣਾ ਦੇ ਜਿਹੜਾ ਆਪਰਾਉਂਜ ਸਿੰਘ ਦਾ ਤੁਹਾਨੂੰ ਸੀ ਮਿਲਿਆ ਕੀ ਉਹਨਾਂ ਨੇ ਕਿਹਾ ਜਥੇਦਾਰ ਸਾਹਿਬ ਨੇ ਆਹੀ ਕਿਹਾ ਹੈ ਕਿ ਤੁਸੀਂ ਚਿੰਤਾ ਨਹੀਂ ਕਰਨੀ ਤੁਸੀਂ ਸਾਡੀਆਂ ਭੈਣਾਂ ਹੈਗੀਆਂ ਅਸੀਂ ਤੁਹਾਡੇ ਨਾਲ ਅੰਤ ਤੱਕ ਖੜੇ ਰਵਾਂਗੇ ਜਦ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਨੇ ਵੀ ਅਪੀਲ ਕਰਾਜੋ ਜਦੋਂ ਹੋਰ ਪੀੜਤਾਂ ਜਿਹੜੇ ਸਾਹਮਣੇ ਨਹੀਂ ਆ ਰਹੇ ਅਲੇ ਤੱਕ ਸਾਹਮਣੇ ਨਹੀਂ ਆਏ ਮੈਂ ਉਹਨਾਂ ਨੂੰ ਆਹੀ ਕਹਿਣਾ ਚਾਹੁੰਗੀ ਕਿ ਤੁਸੀਂ ਵੀ ਸਾਹਮਣੇ ਆਓ ਕਿ ਤੁਹਾਨੂੰ ਵੀ ਸਪੋਰਟ ਦਿੱਤੀ ਜਾਊਗੀ ਤੁਸੀਂ ਥੋੜੀ ਜੀ ਹਿੰਮਤ ਕਰਕੇ ਬਸ ਸਾਹਮਣੇ ਆ ਜਾਓ ਲੱਗਦਾ ਕਿ ਤੁਸੀਂ ਦਾਦਾ ਦੀ ਠੋਕਰਾ ਖਾਧੀ ਕਿਤੇ ਨੁਸਾਫੀ ਨਹੀਂ ਮਿਲਿਆ ਪ੍ਰਸ਼ਾਸਨ ਦਾ ਵੀ ਕਰਵਾਜਾ ਕਰਾਇਆ ਸੀ ਇਸੇ ਕਰਕੇ ਸ਼੍ਰੀਕਾਲ ਤੱਕ ਸਭ ਤੁਸੀਂ ਪਹੁੰਚੀ ਜੀ ਸਰ ਬਹੁਤ ਜ਼ਿਆਦਾ ਕਦੀ ਅਸੀਂ ਕਿਤੇ ਜਾਂਦੇ ਸੀ ਮੇਰੀ ਛੋਟੀ ਜੀ ਬੇਟੀ ਹੈ ਮੈਨੂੰ ਲੈ ਕੇ ਕਦੀ ਕਿਤੇ ਜਾਂਦੇ ਸੀ ਕਦੀ ਕਿਤੇ ਕਿ ਥ੍ਰੈਟ ਅਨੇ ਜ਼ਿਆਦਾ ਆਉਂਦੇ ਸੀ ਪਰ ਕਈਆਂ ਨੇ ਸਾਡੀ ਹੈਲਪ ਕੀਤੀ ਤੇ ਕਈ ਤਾਂ ਦੇਖ ਕੇ ਇਗਨੋਰ ਕਰ ਦਿੰਦੇ ਹੁੰਦੇ ਸੀ ਇਹ ਚੀਜ਼ਾਂ ਪਰ ਅੱਜ ਦੀ ਅੱਜ ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਪੂਰਾ ਸਪੋਰਟ ਦਿੱਤਾ ਗਿਆ ਕਿ ਚਾਹੇ ਪ੍ਰਸ਼ਾਸਨਿਕ ਤੌਰ ਤੇ ਹੋਵੇ ਅਸੀਂ ਤੁਹਾਡੀ ਫੁੱਲ ਸਪੋਰਟ ਕਰਾਂ ਪਰ ਲੱਗਦਾ ਕਿ ਤੁਹਾਡੇ ਪਰਿਵਾਰ ਨੂੰ ਧਮਕਾਇਆ ਜਾ ਰਿਹਾ ਸੀ ਜਲੂ ਮਾਰਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਕਿ ਜੇ ਤੁਸੀਂ মিডিਆ ਦੇ ਸਾਹਮਣੇ ਜਾ ਪ੍ਰਸ਼ਾਸਨ ਨੂੰ ਕੰਪਲੀਟ ਕਰੋਗੇ ਮੈਂ ਇੱਕ ਬੇਨਤੀ ਕਰਾਂ ਆ ਜਿਹੜੀ ਤੁਸੀਂ ਇਹ ਗੱਲ ਪੁੱਛੀ ਹੈਗੀ ਆ ਆ ਜਦੋਂ ਇਹ ਕਨਵੈਕਸ਼ਨ ਹੋਈ ਹੈ ਕੱਲ ਕੋਰਟ ਦੇ ਵਿੱਚ ਘੱਟੋ ਘੱਟ 500 ਬੰਦਾ ਬਰਜਿੰਦਰ ਪਾਸਟਰ ਨੇ ਤਿਆਰ ਕੀਤਾ ਹੋਇਆ ਸੀਗਾ ਪ੍ਰਸ਼ਾਸਨ ਨੇ ਦੋ ਬੱਸਾਂ ਜਿਹੜੀਆਂ ਹੈਗੀਆਂ ਆ ਦੋ ਤਿੰਨ ਬਸਾਂ ਜਿਹੜੀਆਂ ਹੈਗੀਆਂ ਉਹ ਖੜ੍ਹਣ ਰੁਕੀਆਂ ਆ ਜਿਹੜੀਆਂ ਇਹਨਾਂ ਨੂੰ ਬੋਲਣ ਦੋ ਜੀ লাইਵ ਚੱਲ ਰਿਹਾ ਅੱਗੇ ਆ ਜਾਓ ਇੱਕ ਵਾਰ ਆ ਜਦੋਂ ਫੜੇ ਆ ਗੱਲ ਥੋੜੀ ਹੈ ਕੀ ਗੱਲ ਭਾਈ ਇਹਨਾਂ ਟੋਚੇ ਤੇ ਤੁਹਾਡੀ ਵੀਡੀਓ ਬਾਹਰ ਲੋ ਕਿ ਪੂਰੀ ਸੱਚਾਈ ਵੀਡੀਓ ਦੇ ਪਿੱਛੇ ਕੀ ਉਹ ਦੱਸਿਆ ਜਾ ਰਿਹਾ ਕਿ ਐਡਿਟਿੰਗ ਕੀਤੀ ਗਈ ਹੈ ਵੀਡੀਓ ਨਹੀਂ ਨਹੀਂ ਉਹ ਵੀਡੀਓ ਬਿਲਕੁਲ オリジナル ਵੀਡੀਓ ਹੈ ਤੇ ਉਹਦੇ ਵਿੱਚ ਜੋ ਕੁਝ ਹੋਇਆ ਹੈ ਉਹ ਬਿਲਕੁਲ ਜੋ ਵੀ ਬੋਲਿਆ ਗਿਆ ਹੈ ਪਹਿਲੇ ਇੰਟਰਵਿਊ ਵਿੱਚ ਵੀ ਉਹ ਸਾਰਾ ਸਹੀ ਸੀਗਾ ਤੇ ਉਹ ਚੀਜ਼ਾਂ ਜਦੋਂ ਨਿਕਲ ਕੇ ਆਈਆਂ ਬਹੁਤ ਉਹ ਬੱਚੇ ਵੀ ਦਬਾਅ ਵਿੱਚ ਨੇ ਉਹ ਅੱਗੇ ਨਹੀਂ ਆ ਰਹੇ ਪਰ ਮੇਰਾ ਵਿਸ਼ਵਾਸ ਹੈ ਕਿ ਮੈਂ ਨਿਆਂੇ ਪਾਵਾਂਗੀ ਤੇ ਸਭ ਕੁਝ ਜਿਹੜਾ ਸੱਚ ਆ ਸਾਹਮਣੇ ਆਏਗਾ। ਅੱਛਾ ਮੈਡਮ ਗੱਲ ਹੋਈ ਕੀ ਸੀ ਉਦੋਂ ਜਿਹੜੀ ਵੀਡੀਓ ਆ ਵੀਡੀਓ 'ਚ ਉਦੋਂ ਗੱਲ ਕੀ ਹੋਈ ਸੀ ਅਸਲ 'ਚ? ਉਸ ਦਿਨ ਉਹ ਜਿਹੜਾ ਬੱਚਾ ਸਾਡੇ ਨਾਲ ਸੇਵਾ ਕਰਦਾ ਸੀਗਾ ਉਹਦੀ ਫੈਮਿਲੀ ਨੂੰ ਲੈ ਕੇ ਗੱਲ ਸੀ ਦੀ ਸਿਸਟਮ ਨੂੰ ਲੈ ਕੇ ਗੱਲ ਸੀਗੀ। ਕੁਝ ਅਜੀਬੀਆਂ ਚੀਜ਼ਾਂ ਹੋ ਰਹੀਆਂ ਸੀ ਜੋ ਉਸ ਨੋਟਿਸ 'ਚ ਆ ਰਹੀਆਂ ਸੀਗੀਆਂ ਤੇ ਜਦ ਉਸ ਦੇ ਖਿਲਾਫ ਆਵਾਜ਼ ਚੱਕੀ ਗਈ ਤਾਂ ਉਹ ਉਹ ਬ੍ਰਦਰ ਨੇ ਵੀ ਆਵਾਜ਼ ਚੱਕੀ ਤੇ ਜਦ ਕੁੰਦੇ ਨਾਲ ਹੱਥੋ ਪਾਈ ਕੀਤੀ ਗਈ ਤਾਂ ਮੇਰੇ ਵੱਲੋਂ ਵੀ ਬੋਲਿਆ ਗਿਆ ਕਿ ਤੁਸੀਂ ਮੂੰਹ ਨਾਲ ਗੱਲ ਕਰੋ ਤੇ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਉਹ ਗੁੱਸੇ 'ਚ ਆ ਗਏ ਤੇ ਉਹਨਾਂ ਨੇ ਮੇਰੇ ਤੇ ਵੀ ਹੱਥ ਚੱਕਿਆ। ਤੇ ਮੇਰੇ ਮੁੱਕਾ ਮਾਰਿਆ ਮੇਰਾ ਗਰਦਨ ਦੱਬੀ ਤੇ ਮੇਰੀ ਛਾਤੀ ਤੇ ਵੀ ਹੱਥ ਮਾਰਿਆ ਤੇ ਉਸ ਤੋਂ ਬਾਅਦ ਜਦੋਂ ਉਸ ਬੱਚੇ ਨੇ ਕਿਹਾ ਕਿ ਸਾਡੀ ਮਾਂ ਵਰਗੀ ਹੈ ਤੁਸੀਂ ਇਹਨਾਂ ਨਾਲ ਇਦਾਂ ਨਾ ਕਰੋ ਤੇ ਜੋ ਵੀ ਗੱਲ ਕਰਨੀ ਤੁਸੀਂ ਮੇਰੇ ਨਾਲ ਕਰੋ ਤਾਂ ਉਸ ਤੋਂ ਬਾਅਦ ਉਹ ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ ਕਾਫੀ ਉਹਨੂੰ ਕੁੱਟਿਆ ਮਾਰਿਆ ਗਿਆ ਮੁੱਛੇ ਨੇ ਮੈਡਮ ਇਹ ਕਿੰਨੇ ਚਿਰ ਤੁਸੀਂ ਉੱਥੇ ਸੇਵਾ ਨਿਭਾ ਰਹੇ ਸੀ ਹਾਂਜੀ ਮੈਂ ਵੈਸੇ 10 ਸਾਲਾਂ ਤੋਂ ਉੱਥੇ ਜਾ ਰਹੀ ਸੀਗੀ ਪਰ ਉਹ 6-7 ਸਾਲਾਂ ਤੋਂ ਮੈਂ ਤੁਹਾਨੂੰ ਸੇਵਾ ਕਰ ਰਹੀ ਸੀ ਮੈਡਮ ਪਹਿਲਾਂ ਕਿਉਂ ਚੁੱਪ ਰਹੇ ਤੁਸੀਂ ਦੇਖੋ ਬਹੁਤ ਜ਼ਿਆਦਾ ਉੱਥੇ ਚੀਜ਼ਾਂ ਸੀਗੀਆਂ ਜਦ ਅਸੀਂ ਆਵਾਜ਼ ਚੱਕਣੀ ਵੀ ਚਾਹੀਦਾ ਸੀ ਉੱਥੇ ਦਾ ਜਿਹੜਾ ਮਾਹੌਲ ਸੀ ਦੇਖ ਕੇ ਨਹੀਂ ਚੱਕ ਪਾਈ ਇਹ ਜਿਹੜੀ ਚੀਜ਼ਾਂ ਹੁਣ ਤੁਸੀਂ ਬੋਲ ਰਹੇ ਹੋ ਕਿ ਪਹਿਲਾਂ ਕੀ ਦਬਾਇਆ ਜਾਂਦਾ ਸੀ ਕੋਈ ਲਾਲਚ ਦਿੱਤਾ ਜਾਂਦਾ ਇਸ ਧਰਮ ਦੇ ਵਿੱਚ ਆਉਣ ਨੂੰ ਜਾਂ ਕੀ ਕਾਰਨ ਕੀ ਹੈਗਾ ਸੀ ਨਹੀਂ ਲੋਕ ਆਪਣੀ ਮਰਜ਼ੀ ਨਾਲ ਜਾਂਦੇ ਆ ਠੀਕ ਹੈ ਉਹ ਆਪਣੇ ਵਿਸ਼ਵਾਸ ਲੈ ਕੇ ਜਾਂਦੇ ਨੇ ਬਟ ਹਾਂਜੀ ਬਹੁਤ ਜ਼ਿਆਦਾ ਚੀਜ਼ਾਂ ਹੈ ਕਿ ਬਹੁਤ ਪ੍ਰੈਸ਼ਰ ਹੁੰਦਾ ਕਿ ਲੋਕ ਆਵਾਜ਼ ਨਹੀਂ ਉਠਾ ਸਕਦੇ ਅੱਛਾ ਇਹ ਕਿਹਦੇ ਲੋਕ ਪਟਾ ਪਰ ਜਿਹੜੇ ਪ੍ਰੈਸ ਕਰਦੇ ਭਾਈ ਜਿਹੜੇ ਤੁਹਾਡੇ ਖਿਲਾਫ ਪ੍ਰੈਸ ਕਰ ਰਹੇ ਨੇ ਮਾਸਟਰ ਬਲਜਿੰਦਰ ਦੇ ਹੱਕ ਚਾ ਰਹੇ ਉਹ ਕੋਣ ਲੋਕ ਹੈ ਜੀ ਉਹ ਉਹਨਾਂ ਦੇ ਆਪਣੇ ਪੁੱਤ ਦੇ ਲੋਕ ਹੈ ਆਪਣੇ ਆਦੋਕ ਹੈ ਜਿਹੜੇ ਉਹਨਾਂ ਨੇ ਖੁਦ ਨੂੰ ਅਰੇਂਜ ਕਰਵਾਇਆ ਕਿ ਮੇਰੇ ਸਪੋਰਟ ਦੇ ਵਿੱਚ ਆਓ ਜੀ ਉਹੀ ਲੋਕ ਹੈਗੇ ਕੱਲ ਮੋਹਾਲੀ ਜਦੋਂ ਅਦਾਲਤ ਚ ਆਏ ਸੀ ਉਹਨਾਂ ਉਹ ਲੋਕ ਨੇ ਜਿਨ੍ਹਾਂ ਦੇ ਘਰੇ ਉਹ ਆਟਾ ਦਾਲ ਮਹੀਨੇ ਬਾਅਦ ਦਿੰਦਾ ਤਨਖਾਹ ਨਾ ਉਹ ਲੋਕ ਉਹਨਾਂ ਦੇ ਨਾਲ ਆਏ ਸੀ ਕੱਲ ਜਿਹੜੇ ਕੀ ਰੋਰੇ ਸੀਗੇ ਜਦੋਂ ਉਹਨਾਂ ਨੂੰ ਅਦਾਲਤ ਨੇ ਜੇਲ੍ਹ ਭੇਜ ਦਿੱਤਾ ਗਿਆ ਸੀਗਾ ਅਦਾਲਤ ਨੂੰ ਤੇ ਉਤੋਂ ਬਾਅਦ ਪੇੜ ਬੰਦੇ ਕਿਹਸਾ ਪੇੜ ਬੰਦੇ ਸੀਗੇ ਸਾਰੇ ਹੀ ਉਹ ਫਿਰ ਲੇਡੀਜ਼ ਰੋਣ ਲੱਗ ਗਏ ਸੀਗੇ ਪੀਟੀਸੀ نیوز ਦੇ ਦੇਖਣ ਲਾਈਵ ਦੇਖੇ ਹੁਣ ਡੇਲੀ ਪੋਸਟ ਤੇ ਕਿ ਉਹ ਪੇੜ ਬੰਦੇ ਸੀਗੇ ਲੇਡੀ ਸੀਗੀਆਂ ਬੱਸਾਂ ਭਰ-ਭਰ ਕੇ ਆਈਆਂ ਸੀਗੇ ਹਾਲਾਤ ਖਰਾਬ ਕਰਨ ਬੜ ਲੇਕਿਨ ਇਦਾਂ ਦਾ ਸਾਡਾ ਮੋਹਾਲੀ ਪ੍ਰਸ਼ਾਸਨ ਨੇ ਇਦਾਂ ਦਾ ਕੁਝ ਹੋਣ ਨਹੀਂ ਦਿੱਤਾ ਤੇ ਹੁਣ ਜਿਹੜੀ ਦੂਜੀ ਗੱਲ ਹੈ ਕਿ ਸਾਨੂੰ ਕਪੂਰਥਲਾਲੇ ਚ ਵੀ ਨਾਇ ਚਾਹੀਦਾ ਸਾਡੇ ਚੇਤੇਦਾਰ ਸਾਹਿਬ ਨੇ ਅਕਲ ਤੱਕ ਉਹਨੇ ਸਾਨੂੰ ਬਹੁਤ ਹੌਸਲਾ ਦਿੱਤਾ ਕਿ ਤੁਹਾਡੇ ਨਾਲ ਹੈ ਪੂਰਾ ਪੰਜਾਬ ਅਸੀਂ ਤੁਹਾਡੇ ਨਾਲ